ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਸੱਦ ਛੰਦ ਬਾਰੇ। ਸੱਦ ਛੰਦ ਦੀ ਕੋਈ ਖਾਸ ਜਾਤੀ ਨਹੀਂ, ਪਰ ਲੰਮੀ ਹੇਕ ਨਾਲ ਗਾਇਆ ਹੋਇਆ ਇਹ ਪੇਂਡੂ ਲੋਕਾਂ ਦਾ ਪਿਆਰਾ ਗੀਤ ਹੈ। ਸੱਦ ਦਾ ਅਰਥ ਹੈ ਪੁਕਾਰ, ਹਾਕ, ਆਵਾਜ਼ ਜਾਂ ਗੁਹਾਰ ਆਦਿ। ਸੱਦ ਵਿੱਚ ਛੰਦਾਂ ਦੇ ਅਨੇਕ ਰੂਪ ਹੁੰਦੇ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸੁੰਦਰ ਜੀ ਦਾ ਸੱਦ ਰਾਮਕਲੀ ਰਾਗ ਵਿਖੇ ਹੈ, ਜਿਸ ਦੇ ਛੇ ਚਰਨ ਹਨ। ਦਸਮ ਗ੍ਰੰਥ ਵਿੱਚ ਬਿਖਮ ਪਦ ਸੱਦ ਹੈ, ਜਿਸ ਦੇ ਤਿੰਨ ਚਰਨ ਹਨ। ਸੱਦ ਮਾਤਰਿਕ ਛੰਦ ਦਾ ਹੇਠਾਂ ਇੱਕ ਰੂਪ ਵੇਖੋ। ਤੁਕਾਂਗ ਵਿਸ਼ਰਾਮ ਸਤਾਰਾਂ ਮਾਤਰਾ ਤੇ ਤੁਕਾਂਤ ਵਿਸ਼ਰਾਮ ਬਾਰਾਂ ਮਾਤਰਾ ਤੇ ਇਹ ਕੁੱਲ ਉਨੱਤੀ ਮਾਤਰਾ ਹਨ। ਤੁਕਾਂਤ ਯਗਣ ਹੈ। ਉਦਾਹਰਨ: ਬੁੱਲ੍ਹੇ ਸ਼ਾਹ ਦੀ ਪੜ੍ਹ ਕੇ ਕਾਫ਼ੀ, ਸੂਫ਼ੀ ਰੰਗ ਚੜ੍ਹਾ ਲੈ। ਪੋਹ ਮਾਘ ਵਿੱਚ ਮੇਵੇ ਖਾ ਕੇ, ਚੰਗੀ ਸਿਹਤ ਬਣਾ ਲੈ। ਗਰਮੀ ਜੇਠ ਹਾੜ੍ਹ ਵਿੱਚ ਪੈਂਦੀ, ਜਿੰਨਾ ਮਰਜ਼ੀ ਨਹਾ ਲੈ। ਜੱਜ ਛੱਡ ਦੇ ਨਸ਼ੇ ਤੂੰ ਸਾਰੇ, ਚੰਗੇ ਕਰਮ ਕਮਾ ਲੈ। ਜੱਜ ਛੱਡ ਦੇ ਨਸ਼ੇ ਤੂੰ ਸਾਰੇ, ਚੰਗੇ ਕਰਮ ਕਮਾ ਲੈ। ਧੰਨਵਾਦ ਜੀ।